ਆਪ ਸਰਦਾਰ ਭਗਵਾਨ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹਨਾ। ਇਹਨਾਂ ਦੀ ਯੋਗ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਨੇ ਸਰਕਾਰ ਪੰਜਾਬ ਦੇ ਅੰਦਰ ਚੱਲਦੀ ਹੈ। ਅੱਜ ਹਲਕਾ ਖੰਨਾ ਦੇ ਵਿੱਚ ਜਿੱਥੋਂ ਕੌਨਸਟਿਟੂਐਂਸੀ ਤੋਂ ਜਿੱਥੋਂ ਮੈਂ ਜਿੱਤੇ ਹਾਂ ਅੱਜ ਉਰੇ ਮੈਂ ਪਹੁੰਚਿਆ ਸੀ ਤਿੰਨ ਪਿੰਡਾਂ ਦੇ ਵਿੱਚ ਜਿਹੜੇ 40 40 40 ਲੱਖ ਰੁਪਏ ਦੀ ਲਾਗਤ ਦੇ ਨਾਲ ਤਿੰਨ ਪੰਚਾਇਤ ਘਰ ਬਣ ਕੇ ਤਿਆਰ ਹੋਏ ਨੇ। ਇਹ ਜਿਹੜੇ 32 ਫੁੱਟ ਬਾਏ 50 ਫੁੱਟ ਦੀ ਪੰਚਾਇਤ ਘਰ ਦੇ 2500 ਸਕਰ ਫੁੱਟ ਏਰੀਆ ਦੇ ਪੰਚਾਇਤ ਘਰ ਟੋਟਲ ਕਵਰ ਏਰੀਆ ਦਾ ਇੱਕ ਪੰਚਾਇਤ ਘਰ ਤੇ 40 ਆਖਰ ਮੇਰੀ ਲਾਗਤ ਹੈ ਅੱਜ ਅਸੀਂ ਤਿੰਨ ਪਿੰਡਾਂ ਦੇ ਵਿੱਚ ਇਹਦਾ ਉਦਘਾਟਨ ਕੀਤਾ ਪਮਤੀ ਦੇ ਵਿੱਚ ਉਦਘਾਟਨ ਕੀਤਾ ਔਰ ਅਸੀਂ ਇਸ ਤੋਂ ਪਹਿਲਾਂ ਮਹਿੰਦੀਪੁਰ ਦੇ ਵਿੱਚ ਉਦਘਾਟਨ ਕੀਤਾ ਤੇ ਉਸ ਤੋਂ ਪਹਿਲਾਂ ਅਸੀਂ ਦੇ ਵਿੱਚ ਇਹਦਾ ਉਦਘਾਟਨ ਕੀਤਾ ਸੋ ਤਿੰਨ ਪਿੰਡਾਂ ਦੇ ਵਿੱਚ ਅੱਜ ਆਸੀ ਉਦਘਾਟਨ ਕੀਤਾ ਮੈਂ ਇਸ ਗੱਲ ਲਈ ਵਿਸ਼ੇਸ਼ ਤੌਰ ਤੇ ਜਣੀ ਕਿ ਪਿੰਡ ਵਾਸੀਆਂ ਨੂੰ ਵਧਾਈ ਦਿੰਦਾ ਨਗਰ ਵਾਸੀਆਂ ਨੂੰ ਇੱਕ ਪੰਚਾਇਤ ਘਰ ਦੀ ਜਿਹੜੀ ਸਿਟਿੰਗ ਕਪੈਸਿਟੀ ਆ 200 ਦੇ ਕਰੀਬ ਹੈ 200 ਬੰਦਾ ਇਹਦੇ ਅੰਦਰ ਜਣੀ ਕਿ ਗੈਦਰਿੰਗ ਕਰ ਸਕਦਾ ਕੱਲ ਨੂੰ ਕੋਈ ਦੁੱਖ ਸੁੱਖ ਦੇ ਪ੍ਰੋਗਰਾਮ ਹੁੰਦੇ ਨੇ ਕੋਈ ਹੋਰ ਚੰਗੇ ਕਿਸੇ ਗਰੀਬ ਬੱਚੀ ਦਾ ਵਿਆਹ ਕਰਨਾ ਹੁੰਦਾ ਜਾਂ ਕੋਈ ਵੀ ਹੋਰ ਸਮਾਗਮ ਕਰਨਾ ਹੁੰਦਾ ਹੁਣੇ ਜਣੀ ਕਿ ਪਿੰਡ ਨੂੰ ਜਿਹੜੀ ਬਹੁਤ ਵੱਡੀ ਕੀ ਪਿੰਡਾਂ ਨੂੰ ਮੌਜ ਹੋਗੀ ਇਹਦੇ ਨਾਲ ਜਣੀ ਕਿ ਪਿੰਡਾਂ ਨੂੰ ਫਾਇਦਾ ಜನ ਜਿਹੜੀ ਸਾਡੀ ਜੀਟੀ ਰੋਡ ਤੋਂ ਲੈ ਕੇ ਭਮੱਦੀ ਨੂੰ ਹੁੰਦੀ ਹੋਈ ਇਹ ਸੜਕ ਇਸੜੂ ਨੂੰ ਜਾਂਦੀ ਹੈ ਇਹ ਬੜੀ ਉਰੇ ਦੀ ਸ਼ਾਹਰਾਗ ਰੋਡ ਸੀ ਜਿਹੜੀ ਪੀਡਬਲਯੂਡੀ ਬੀਐਨਡੀਆਰ ਦੇ ਅੰਡਰ ਹੈ ਇਹ ਸੜਕ ਦੀ ਲੰਬਾਈ ਲਗਭਗ 7.5 ਕਿਲੋਮੀਟਰ ਲੰਬੀ ਸੜਕ ਸੀ ਔਰ ਪਿਛਲੇ ਤਕਰੀਬਨ ਤਕਰੀਬਨ 15 ਸਾਲ ਹੋ ਗਏ ਸੀ ਇਸ ਸੜਕ ਦਾ ਕੋਈ ਬਾਲੀਬਾਰਸ ਨਹੀਂ ਸੀ ਗੋਟਿਆਂ ਜਿੰਨੇ ਡੂੰਗੇ ਡੂੰਗੇ ਟੋਏ ਸੀ ਉਰੇ ਖੱਡੇ ਸੀ ਔਰ ਲੋਕਾਂ ਨੂੰ ਬੜੀ ਪਰੇਸ਼ਾਨੀ ਚੱਲਣੀ ਪੈਂਦੀ ਸੀ ਬੜੀ ਟ੍ਰੈਫਿਕ ਸੀ ਇਸ ਰੋਡ ਤੇ ਔਰ ਇਹਦਾ ਟੈਂਡਰ ਲੱਗ ਕੇ ਵਰਕ ਆਰਡਰ ਜਾਰੀ ਹੋ ਚੁੱਕਿਆ ਵਿਦਨ 3-4 ਦਿਨ ਤਿੰਨ ਚਾਰ ਦਿਨ ਦੇ ਚ ਵਿੱਚ ਇਹਦਾ ਕੰਮ ਸ਼ੁਰੂ ਹੋ ਜੂਗਾ ਗਟਕਾ ਰੋੜੀ ਪੈਣੀ ਸ਼ੁਰੂ ਹੋ ਦੇ ਜੂਗੀ ਔਰ ਇਸ ਸੜਕ ਦੇ ਉੱਤੇ 7.5 ਕਿਲੋਮੀਟਰ ਲੰਬੀ ਸੜਕ ਦੇ ਉੱਤੇ ਪੰਜਾਬ ਸਰਕਾਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਜੋ ਯੋਜਗਗਵਾਈ ਚੱਲ ਰਹੀ ਹੈ 5.5 ਕਰੋੜ ਰੁਪਏ ਦੇ ਤੇ ਖਰਚ ਕਰਨ ਜਾ ਰਹੀ ਤੇ ਹੋਰ ਵੀ ਕੀ ਜਿਹੜਾ ਪੰਜਾਬ ਜਿਹੜੇ ਫਾਇਦਾ ਮਾਤਰੀ ਹੋਣ ਦੇ ਨਾਤੇ ਪੂਰੇ ਪੰਜਾਬ ਦੇ ਵਿੱਚ ਹੋਰ ਵੀ ਕੀ ਕੀ ਕੰਮ ਕਰਵਾਇਆ ਅੱਜ ਇੰਨੀਆਂ ਹੀ ਖੁਸ਼ਖਬਰੀਆਂ ਬਹੁਤ ਨੇ ਤੁਹਾਨੂੰ ਖੁਸ਼ਖਬਰੀਆਂ ਦੰਦੀ ਚਲੇ ਜਾਵਾਂਗੇ ਕੱਲ ਵੀ ਮੌਦਘਾਟਨ ਕਰਕੇ ਆਏ ਆ ਤੇ ਮੈਂ ਤਾਂ ਕੱਲ ਵੀ ਤੁਹਾਨੂੰ ਉਡੀਕਦਾ ਸੀ ਤੁਸੀਂ ਆਓ ਕਵਰੇਜ ਕਰੋ ਕੱਲ ਤੁਸੀਂ ਆਏ ਨਹੀਂ ਉਹਦੀ ਤੁਹਾਨੂੰ ਬਾਈਟ ਦਵਾਂਗੇ ਕੱਲ ਵੀ ਅਸੀਂ ਆਪਣੇ ਖੰਨੇ ਹਲਕੇ 2 ਕਰੋੜ 70 ਲੱਖ ਰੁਪਏ ਦੇ ਜਾਨੀ ਕਿ ਵਿਕਾਸ ਕਾਰਜ ਜਿਹੜੇ ਨੇ ਉਹ ਜਿਹੜੇ ਚੱਲ ਰਹੇ ਨੇ ਔਰ ਕੰਪਲੀਸ਼ਨ ਤੇ ਅੱਧ ਵਿਚਾਲੇ ਵੀ ਹੋ ਚੁੱਕੇ ਨੇ ਕਈ ਤਾਂ ਉਹਨਾਂ ਚੋਂ ਉਹਨਾਂ ਦਾ ਰਸਮੀ ਤੌਰ ਤੇ ਉਦਘਾਟਨ ਕੀਤਾ ਔਰ ਜਿਹਦੇ ਚੋਂ ਲਗਭਗ 5 ਉਹ ਸੜਕਾਂ ਮੌਜੂਦ ਨੇ ਜਿਹੜੀਆਂ ਮੰਡੀ ਬੋਰਡ ਦੇ ਅੰਡਰ ਆਉਂਦੀਆਂ ਨੇ ਜਿਹੜੀਆਂ ਬਹੁਤ ਇੰਪੋਰਟੈਂਟ ਰੋਡਸ ਨੇ ਜਿਨ੍ਹਾਂ ਤੇ ਜੀ ਡੇਲੀ ਟ੍ਰੈਫਿਕ ਚੱਲਦੀ ਹੈ ਸੋ ਹੁਣ ਰੋਜ਼ ਇਹ ਪ੍ਰੈਸ ਕਾਨਫਰੰਸਾਂ ਹੋਣਗੀਆਂ ਤੇ ਰੋਜ਼ ਇਹ ਖੁਸ਼ਖਬਰੀਆਂ ਦਵਾਂਗੇ ਔਰ ਕੰਮ ਯੁੱਧ ਪੱਦਰ ਪੂਰੇ ਪੰਜਾਬ ਚ ਚੱਲੂਗਾ ਨਾ ਸਿਰਫ ਕਲੇਖੰਨੇ ਚ ਪੂਰੇ ਪੰਜਾਬ ਦੇ ਅੰਦਰ ਯੁੱਧ ਪੱਤਰ ਤੇ ਕੰਮ ਚੱਲੂ ਚਾਹੇ 3100 ਪਲੇਗਰਾਉਂਡਾਂ ਦਾ ਕੰਮ ਕੋ ਉਹ ਵੀ ਚੱਲੂਗਾ ਚਾਹੇ ਤੁਸੀਂ ਸੜਕਾਂ ਦਾ ਕੰਮ ਕੋ ਉਹ ਵੀ ਚੱਲੂਗਾ ਤੇ ਇਸ ਤੋਂ ਇਲਾਵਾ ਜਿਹੜੇ ਜਿਹੜੇ ਡਵੈਲਪਮੈਂਟ ਦੇ ਹੋਰ ਕਾਰਜ ਹੋਣਗੇ ਜਿਵੇਂ ਪੰਚਾਇਤ ਘਰ ਦੇ ਪਿੱਛੇ ਇਹਨੂੰ ਅਸੀਂ 550 ਪੰਚਾਇਤ ਘਰ ਦਾ ਜਿਹੜਾ ਨਿਰਮਾਣ ਕਾਰਜ ਸ਼ੁਰੂ ਕਰਾਇਆ ਇਹ ਸਾਰੇ ਚੱਲਦੇ ਜਾਣਗੇ ਰਾਜਾ ਵੜਿੰਗ ਜੀ ਨੇ ਸਟੇਟਮੈਂਟ ਦਿੱਤੀ ਹੈ ਕਹਿੰਦੇ ਸਾਡੀ ਸਰਕਾਰ ਆਣ ਤੇ ਇੱਕ ਮਹੀਨੇ ਚ ਅਸੀਂ ਗੈਂਗਸਟਰ ਬਾਦ ਖਤਮ ਕਰ ਦਾਂਗੇ ਲੈ ਕੇ ਕੌਣ ਆਇਆ ਵੱਡਾ ਸਵਾਲ ਹੈ ਅਸੀਂ ਤਾਂ ਲਿਆਏ ਨਹੀਂ ਅਸਟਾ 2022 ਚ ਆਏ ਆ ਇਹ ਜਿਵੇਂ ਇੱਕ ਕੁੜੀ ਵਿਆਹ ਕੇ ਜਾਂਦੀ ਹੈ ਉਹਨੂੰ ਨਾਲ ਦਹੇਜ ਦੰਨੇ ਆ ਨਾ ਅਸੀਂ ਤਾਂ ਜਦੋਂ ਆਏ ਆ ਸਾਨੂੰ ਦਹੇਜ ਚ ਮਿਲੇ ਨੇ ਇਹ ਗੈਂਗਸਟਰ ਇਹ ਗੁੰਡਾਤਤ ਜਿਹੜੇ ਮਿਲੇ ਨੇ ਇਹ ਪੈਦਾ ਕੀਨੇ ਕੀਤੇ ਹੋਏ ਨੇ ਇਹਨਾਂ ਕਾਂਗਰਸੀਆਂ ਨੇ ਤੇ ਅਕਾਲੀਆਂ ਨੇ ਜਾ ਕੇ ਦੇਖੋ ਇਹਨਾਂ ਤੇ ਲੀਡਰਾਂ ਦੇ ਨਾਮ ਵરિਸ਼ਟ ਲੀਡਰਾਂ ਦੇ ਨਾਮ ਗੱਲ ਸਮਝੋ ਇਸ ਉਹ ਮਾਝੇ ਇਲਾਕੇ ਦੇ ਵਿੱਚ ਸਿੱਧੇ ਜਣੀ ਕਿ ਗੈਂਗਸਟਰਾਂ ਦੇ ਨਾਲ ਜੁੜਦੇ ਨੇ ਸੋ ਬੜੀ ਸ਼ਰਮ ਦੀ ਗੱਲ ਹੈ ਕਿ ਪੰਜਾਬ ਦੀ ਨੌਜਵਾਨੀ ਜਿਹਦੇ ਹੱਥ 'ਚ ਅੱਜ ਕਲਮ ਚਾਹੀਦੀ ਸੀ ਜਿਹਦੇ ਹੱਥ 'ਚ ਅੱਜ ਰੋਟੀ ਦਾ ਡੱਬਾ ਚਾਹੀਦਾ ਸੀ ਔਰ ਜਿਹਦੇ ਹੱਥ ਦੇ ਵਿੱਚ ਅੱਜ ਕੋਈ ਡਿਗਰੀ ਚਾਹੀਦੀ ਸੀ ਉਹਨਾਂ ਦੇ ਹੱਥਾਂ ਅੱਜ ਅਮਿਊਨੇਸ਼ਨ ਅੱਜ ਅਸਲਾ ਪੜਾਉਣਾ ਤੇ ਉਹਨਾਂ ਨੂੰ ਅਨਪੜਤਾ ਕੰਨੀ ਨੂੰ ਧਕੇਲਣਾ ਔਰ ਜੁਰਮ ਦੀ ਦੁਨੀਆ 'ਚ ਧੱਕਣਾ ਇਹ ਅਕਾਲੀ ਤੇ ਕਾਂਗਰਸੀਆਂ ਦਾ ਕੰਮ ਹੈ ਅਸੀਂ ਤਾਂ ਨੌਜਵਾਨੀ ਨੂੰ ਸਿੱਧੇ ਰਾਹੇ ਪਾਣ ਨੂੰ ਫਿਰ ਰਹੇ ਹਾਂ ਔਰ ਅਸੀਂ ਰੋਜ਼ ਕੋਈ ਨਾ ਕੋਈ ਇਹੀ ਤੇ ਚੰਗੇ ਕੰਮ ਕਰ ਰਹੇ ਰਹੇ ਜਿਸ ਨਾਲ ਨੌਜਵਾਨੀ ਮੋੜਾ ਕੱਟ ਕੇ ਮੁੱਖ ਧਾਰਾ 'ਚ ਵਾਪਸ ਆਵੇ ਔਰ ਇਹੀ ਜਿਹੜੀਆਂ ਹਰਕਤਾਂ ਨੇ ਇਹਨਾਂ ਨੂੰ ਤਿਆਗੇ